ਮੇਰੇ ਕੋਲ ਕੀ ਹੋਇਆ ਇਹ ਕੀ ਹੋਇਆ ਇਹ ਤਾਂ ਬੇਰਲੜੀਆਂ ਗੱਲਾਂ ਹੈ ਮੈਂ ਕਹਾਂ ਮੈਂ ਤਾਂ ਬੜੀ ਕੰਮ ਕਰਦੀ ਮੈਂ ਕਹਾਂ ਕਿ ਕਿਸ ਨਾਲ ਲੜਦੀ ਤੇਰੇ ਮੈਂ ਮਨ ਮਾਰਦਾ ਘੁੱਟਦਾ ਸੀ ਕੌਣ ਮੇਰਾ ਘਰ ਵਾਲਾ ਤੇ ਮੇਰੀ ਸੱਸ ਵੀ ਬਹੁਤ ਟੌਰਚਰ ਕਰਦੀ ਐ ਤੇ ਫੇਲੀ ਪ੍ਰਿੰਸਪਲ ਨੂੰ ਭੇਜਣਾ ਠੀਕ ਹੈ ਜੀ ਨਵੂ ਮਾਣ ਨਾਲ ਤੇ ਆਪਣੀ ਸੱਸ ਨਾਲ ਕਾਲ ਨੰਬਰ ਉਹਦੇ ਨਾਲ ਮੇਰੇ ਕੋਲ ਸਾਰੇ ਡਾਕੂਮੈਂਟਰੀ ਐ ਠੀਕ ਹੈ ਉਹਨਾਂ ਨਾਲ ਸਾਰਾ ਸਾਰਾ ਦਿਨ ਗੱਲਾਂ ਕਰਦੇ ਤੇ ਬੇਵਰ ਵੀ ਕਹਿੰਦਾ ਵੀ ਇਹਨੂੰ ਜਾਨੂ ਮਾਰਨਾ ਹੈ 2-3 ਦਿਨ ਤੋਂ ਧਮਕੀਆਂ ਦੇ ਰੇ ਸੀ ਤੇ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ ਮੈਂ ਜੀ ਵੀ ਇਹਨਾਂ ਨੇ 5 ਲੱਖ ਰੁਪਈਆ ਦੇ ਇੱਕ ਚੈਨਲ ਤੋਂ ਕਰ ਦਿੱਤੇ ਲੈਂ ਗਏ ਨੂੰ ਸਾਰਾ ਕੁਝ ਕੈਮਰਿਆਂ 'ਚ ਠੀਕ ਹੈ ਜੀ ਗੇਟ ਕੋਲੀਆ ਦੀ ਮੰਮੀ ਮੈਨੂੰ ਵਾਲਾਂ ਤੋਂ ਕਸੀੜ ਕੇ ਲੈ ਕੇ ਗਈ ਐ ਪੀਟ ਤੇ ਹੱਥ ਤੇ ਥੱਪੜ ਥੱਪੜ ਬਹੁਤ ਮਾਰਿਆ ਐ ਮੇਰੇ ਹਸਬੰਦ ਨੇ ਵੀ ਤਾਂ ਮੇਰੇ ਦੇ ਨਾਮ ਹੈ ਹਸਬੰਦ ਦਾ ਖਾਨੀ ਸੇਠੀ ਖਾਨੀ ਸੇਠੀ ਸਾਰਾ ਰਹਾ ਹੈ ਜੀ ਲੈ ਆਈਂ ਡੋਲੀ ਕਿਤੇ ਪੇ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀਪ ਨੂੰ ਰਹਿਣਾ ਹਨ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਮੇਰੇ ਦੇਵਰ ਨੇ ਮੇਰੇ ਤੇ ਗਲਤ ਹੱਥ ਪਾਇਆ ਸੀ ਤੇ ਉਦੋਂ ਕੋਈ ਮਾਮਲਾ ਦਰਜ ਹੋਇਆ ਨਹੀਂ ਤੇ ਤੁਹਾਦਵਾਰੀ ਕਿਉਂ ਆਇਆ ਤੇ ਤੁਹਾਦਵਾਰੀ ਕਿਉਂ ਆਇਆ ਜੇ ਮੇਰੇ ਦੇਵਰੇ ਇੰਨੀ ਗਲਤ ਹੈ ਆਪਾਂ ਦੁਵਾਰੇ ਕਿਉਂ ਵਾਪਸ ਆਏ ਫੇ ਡਿਸਪੂਟ ਕਿਉਂ ਹੋਇਆ ਆਮਨੋ ਸਾਹਮਣੇ ਉਹ ਵੀ ਹੰਨੀ ਵੀ ਪਾਉਂਦੇ ਐ ਉਧਰ ਉਹ ਵੀ ਪਾ ਰਹੇ ਹੋਂਦੇ ਚ ਮੇਰਾ ਰੋਲ ਨਹੀਂ ਐ ਕਹਿ ਰਹੇ ਵੀ ਮੇਰੇ ਨਾਲ ਮੇਰੇ ਦੁਸ਼ਮਨਾ ਨਾਲ ਹੱਲ ਕੇ ਮੈਨੂੰ ਮਰਵਾਉਣਾ ਚਾਹਦੀ ਐ ਮੇਰੇ ਸਾਰੇ ਪੈਜੀਓ ਛੱਡ ਹੀ ਨਹੀਂ ਰਿਹਾ ਪ੍ਰਿੰਕਲ ਨੂੰ ਸਮਝ ਨਹੀਂ ਆ ਰਹੀ ਇਹਨਾਂ ਨੇ ਪੈਸੇ ਚਾਹੁੰਦੇ ਨੇ ਮਰਵਾਉਣਾ ਇਹਨਾਂ ਨੇ ਮੈਨੂੰ ਦੋ ਦਿਨ ਪਹਿਲਾਂ ਕਿਹਾ ਤੂੰ ਪ੍ਰਿੰਕਲ ਨੂੰ ਫੋਨ ਕਰ ਪਲੀਜ਼ ਤੂੰ ਬੱਸ ਐਤਾ ਕਹੀਂ ਵੀ ਮੇਰਾ ਬੇਟਾ 10 ਸਾਲ ਦਾ ਮੇਰਾ ਬੇਟਾ ਹੈ ਉਹ ਪ੍ਰੇਸ਼ਾਨ ਰਹਿੰਦਾ ਹੈ ਪ੍ਰੈਸ਼ਰਾਈਜ਼ ਹੁੰਦਾ ਹੈ ਤੇ ਵੀਰੇ ਨੂੰ ਕਹਿ ਵੀ ਵੀਡੀਓ ਨਾ ਪਾਉ ਮੈਂ ਮੇਰੀ ਬੱਸ ਉਹ ਦੋ ਆ 105 ਨੰਬਰ ਐਫ ਆਰ ਮੇਰੇ ਤੇ ਹੋਈ ਆ ਇਹਨਾਂ ਨਾਲ ਇੱਕ ਵੱਡਾ ਅਧਿਕਾਰੀ ਰਲਿਆ ਹੋਇਆ ਜਿਵੇਂ ਇਹਦੇ ਤੇ ਕੋਈ ਵੀ ਮੈਦ ਇਹ ਤੋਂ ਕੁਝ ਕੀਤਾ ਹੋਵੇ ਤਾਂ ਮੇਰੀ ਕੋਈ ਵੀ ਇਹਦੀ ਮੈ ਕਵੈਸਨਿੰਗ ਪੱਤਰ ਨਹੀਂ ਪਈ ਹੋਈ ਆ ਮੇਰਾ ਮੇਰੇ ਤੇ 9 ਦਿਨ ਮੈਨੂੰ ਰਵਾਨ ਦੇ ਰੱਖਿਆ ਗਿਆ ਵਾ ਠੀਕ ਹੈ ਪੈਸੇ ਦੇ ਜੋਰ ਤੇ ਯਾਰੀ ਦੇ ਜੋਰ ਤੇ ਉਧਰੋਂ ਵੀ ਪੈਸੇ ਲਏ ਗਏ ਤੇ ਮੇਰੇ ਤੋਂ ਵੀ ਪੈਸੇ ਲੈ ਕੇ ਮੈਨੂੰ ਛੱਡਣ ਤੇ ਸਾਢੇ 8 ਤੀਏ ਤੱਕ ਨੂੰ ਬਲੈਕਵੇਲ ਕੀਤਾ ਗਿਆ 2 ਲੱਖ ਰੁਪਏ ਉਹਦੇ ਤੋਂ ਲਿਆ ਕਿ ਤੂੰ ਬੂਟਾ ਦਾ ਕੰਮ ਕਰਦਾ ਨਹੀਂ ਤੇ ਤੇ ਪਰਚਾ ਲਵਾ ਇਹ ਗੱਲਾਂ ਵੀ ਮੈਂ ਆਪਣੇ ਰੱਖਾਂਗਾ ਠੀਕ ਹੈ ਜੋ ਵੀ ਹੋਇਆ ਮੈਂ ਕੋਈ ਕੰਟਰੋਵਰਸਰੀ ਚਾਹੁੰਦਾ ਇਹਨੂੰ ਨਹੀਂ ਠੀਕ ਲੱਗਦਾ ਮੇਨਾਂ ਨਾਰਾ ਵੀ ਮੈਂ ਵੀ ਨਹੀਂ ਰਹਿਣਾ ਚਾਹੁੰਦਾ ਠੀਕ ਹੈ ਜੋ ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਕਰ ਲਵੇ ਪਰ ਆ ਕਾਲਾਂ ਦੇਖੋ ਜੀ ਤੁਸੀਂਾਂ ਨੂੰ ਆ ਕਾਲਾਂ ਚੈੱਕ ਕਰ ਲਓ ਜੀ ਇੱਕ ਇਹ ਕਹਿੰਦੀ ਹੈ ਇੱਕ ਗੱਲ ਇਹ ਕਹਿੰਦਾ ਸੀਗਾ ਪ੍ਰਿੰਕਲ ਵੀ ਇਹਨਾਂ ਦੇ ਘਰੇ ਕਿਹੜੀ ਲੈਂਗੁਏਜ چلਦੀ ਹੈ ਇਹ ਵਾਈਫ ਦੀ ਮੇਰੇ ਨਾਲ ਮੇਰੀ ਚੈਟ ਹੈ ਡਿਸਕਲੋਜ਼ ਨਾ ਕਰਿਓ ਮੇਨਾਂ ਚੈਟ ਹੈ ਬਿਨਾਂ ਗਾਲ ਤੋਂ ਨਹੀਂ ਕਿਤੇ ਗੱਲਾਂ ਨਹੀਂ ਕਰੀਗੀ ਆ ਮੇਨਾਂ ਚੈਟ ਹੈ ਮੇਰੇ ਨਾਲ ਆ ਗੱਲਾਂ ਕਰ ਮੇਰੇ ਨਾਲ ਆ ਬਕਵਾਸ ਕਰਦੇ ਵੀ ਇੱਕ ਆਦਮੀ ਨੂੰ ਬੋਲਣ ਦਾ ਵੇਖ ਹੀ ਹੁੰਦਾ ਇੱਥੇ ਫਿਰ ਵੀ ਸਮਾਜ ਆਦਮੀ ਪ੍ਰਤੀ ਜ਼ਿਆਦਾ ਹੈ ਜਨਾਨੀਆਂ ਨੂੰ ਸਿਰਫ ਹੱਕ ਦਿੱਤੇ ਜਾਂਦੇ ਪਰ ਇਹਦਾ ਇਹ ਮਤਲਬ ਨਹੀਂ 11 ਸਾਲ ਮੈਂ ਰੱਖ ਲਈ 11 ਸਾਲ ਮੈਂ ਰੱਖ ਲਈ ਮੈਂ ਕੋਈ ਨਹੀਂ ਕਹਿੰਦਾ ਇਹ ਗਲਤ ਆ ਮੈਂ ਇੱਕ ਵਾਰ ਵੀ ਨਹੀਂ ਕਹਿੰਦਾ ਇਹ ਗਲਤ ਕੋਈ ਪਾਸੇ ਨਾਲ ਪੈਸੇ ਦਾ ਪੁੱਸ ਪੈ ਗਿਆ ਉਹ ਭਰਾ ਵਾ ਇਹਦੇ ਨਾਲ ਵਿਲੜ ਠੀਕ ਹੈ ਉਹ ਕੋਈ ਕੋ ਕੰਮ ਨਹੀਂ ਕਰਦਾ ਹੈਗਾ ਠੀਕ ਹੈ ਉਹ ਰੇਟ ਨੂੰ ਧਮਕੀਆਂ ਦੇ ਲਾਈ ਰੋਣ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਇੱਕਮ ਸੇਠੀ ਕਿੱਥੇ ਦੇ ਰਹਿਣ ਵਾਲੇ ਦਰਾਹੇ ਕੀ ਮਾਮਲਾ ਹੋਇਆ ਵਾ ਸਵੇਰੇ ਮੈ ਮੈਨੂੰ ਮਾਰਦਾ ਘੁੱਟਦਾ ਸੀ ਕੌਣ ਮੇਰਾ ਘਰ ਵਾਲਾ ਤੇ ਮੇਰੀ ਸੱਸ ਵੀ ਬਹੁਤ ਟਾਰਚਰ ਕਰਦੀ ਐ ਤੇ ਦੇਵਰ ਵੀ ਕਹਿੰਦਾ ਵੀ ਇਹਨੂੰ ਜਾਨੋਂ ਮਾਰਨਾ ਹੈ ਦੋ ਤਿੰਨ ਦਿਨ ਤੋਂ ਧਮਕੀਆਂ ਦੇ ਰੇ ਸੀ ਤੇ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ ਮੈਂ ਜੋਤੀ मैम ਐਸ ਐਸਪੀ ਕੋ ਜੋਤੀ मैम ਕੋਲ ਗਈ ਸੀ ਖੰਨੇ ਬਟੋ ਚੰਡੀਗੜ੍ਹ ਸੀਗੀ ਅੱਜ ਅੱਜ ਗੱਲ ਨਹੀਂ ਹੋ ਪਈ ਤੇ ਦੁਪਹਿਰੇ ਫੇਰ ਪੈਚੇ ਗੱਲ ਸਾਰੀ ਮੁੱਕ ਗਈ ਸੀ ਕਿ ਜਿਹਦੇ ਆ ਤਰੋ ਤੇ ਇਹਨਾਂ ਨੇ ਮੈਨੂੰ ਜਾਣ ਕੇ ਘਰੇ ਬੁਲਾਇਆ ਐ ਐਂਟਰੀ ਚੀ ਗੇਟ ਕੋਲੀਆਂ ਦੀ ਮੰਮੀ ਮੈਨੂੰ ਬਹਾਲਾ ਤੋਂ ਕਸੀੜ ਕੇ ਲੈ ਕੇ ਗਈ ਐ ਪਿੱਠ ਤੇ ਹੱਥ ਤੇ ਥੱਪੜ ਥੁੱਪੜ ਬਹੁਤ ਮਾਰਿਆ ਐ ਮੇਰੇ ਹਸਬੰਦ ਨੇ ਵੀ ਤੇ ਮੇਰੇ ਦੇ ਕੀ ਨਾਮ ਹੈ ਹਸਬੰਦ ਕੀ ਨਾਮ ਕੀ ਤੁਹਾਡੇ ਹਸਬੰਦ ਦਾ ਹਨੀ ਸੇਠੀ ਹਨੀ ਸੇਠੀ ਅੱਗੇ ਵੀ ਤੁਹਾਡੇ ਕੋਈ ਲੜਾਈ ਝਗੜੇ ਦੇ ਮਾਮਲੇ ਹੋਏ ਨੇ ਜੀ ਸਾਲ ਪਹਿਲਾਂ ਹੋਇਆ ਸੀ ਮੇਰੇ ਦੇਵਰ ਨੇ ਮੇਰੇ ਤੇ ਗਲਤ ਹੱਥ ਪਾਇਆ ਸੀ ਤੇ ਉਦੋਂ ਕੋਈ ਮਾਮਲਾ ਦਰਜ ਹੋਇਆ ਹੋਵੇ ਉਦੋਂ ਇਹਨਾਂ ਨੇ ਕੁਝ ਮੈਂ ਲਾਈਵ ਵੀਡੀਓ ਪਾਈ ਸੀ ਬਟ ਕੋਈ ਦਰਖਾਸਤ ਕਿਸੇ ਨੇ ਕੋਈ ਦਿੱਤੀ। ਹੋ ਤੁਸੀਂ ਸਿਵਲ ਹਸਪਤਾਲ ਚ ਮੈਡੀਕਲ ਕਰਾਨ ਆਇਓ। ਇਸ ਤੋਂ ਬਾਅਦ ਜਿਹੜੀ ਸ਼ਿਕਾਇਤ ਹੈ ਥਾਣੇ ਵਾਲਿਆਂ ਨੂੰ ਦਿਓਗੇ। ਹਾਂਜੀ ਹਾਂਜੀ। ਕੀ ਤੁਸੀਂ ਕੀ ਮੰਗ ਕੇ ਕਰਦੇ ਹੋ? ਮੈਂ ਤਾਂ ਇਹ ਹੀ ਮੰਗ ਕਰਦੀ ਆਂ। ਇਹਦੇ ਚ ਇਹਦੀ ਮੰਮੀ ਤੇ ਮੇਰੇ ਦੇਵਰ ਦਾ ਪੂਰਾ ਰੋਲ ਹੈ। ਕਾਰਨ ਕੀ ਹੈ ਗੁੱਟ ਮਾਰਦਾ? ਕੋਈ ਤਾਂ ਕਾਰਨ ਹੋਊਗਾ ਨਾ। ਹਾਂਜੀ ਬਈ ਅੱਦਾ ਮੈਨੂੰ ਪਹਿਲਾਂ ਉਹ ਟਾਰਚਰ ਕੀਤਾ ਜਾਂਦਾ ਜਿਵੇਂ ਕਿਸ ਗੱਲ ਦਾ ਟਾਰਚਰ ਕੀਤਾ ਜਾਂਦਾ? ਬਈ ਉਹ ਇੱਕ ਮੇਰਾ ਬ੍ਰਦਰ ਹੈਗਾ ਪ੍ਰਿੰਕਲ ਤੇ ਉਹ ਵੀਡੀਓ ਆਪਣੇ ਬੇਜ ਤੇ ਪਾ ਰਿਆ ਤੇ ਮੈਨੂੰ ਟਾਰਚਰ ਕੀਤਾ ਜਾਂਦਾ ਕਿ ਤੂੰ ਪੁਆਰੀ ਹੁੰਦੇ ਤੋਂ ਮੇਰਾ ਉਹਨਾਂ ਨਾਲ ਕੋਈ ਲਿੰਕ ਕੋਈ ਨਹੀਂ ਹੈ ਬ੍ਰਦਰ ਹੈ ਮੇਰਾ ਤੇ ਇੱਕ ਇਹਨਾਂ ਨੇ ਨਾ ਮੈਡਮ ਰੱਖੀ ਸੀ ਸਾਲ ਪਹਿਲਾਂ ਅੱਛਾ ਜੀ ਹ ਹ ਸੇਲੀ ਹੁਣ ਆਪ ਆਪਣੇ ਅੱਜ ਵੀ ਮੂੰਹ ਨਾਲ ਕਿਹਾ ਕਿ ਮੇਰੇ ਸੇਗੀ ਸੇਲੀ ਸੀਗੀ ਤੇ ਤੂੰ ਤੈਨੂੰ ਮੈਂ ਛੱਡਣਾ ਤੇ ਤੂੰ ਹੁਣ ਵੀ ਜਾਏਗੀ ਮੈਂ ਉਹ ਕੁੜੀ ਲੈ ਕੇ ਆਉਂਗਾ ਇਹਦੀ ਮੰਮੀ ਵੀ ਕਹਿ ਰਹੀ ਐ ਚਾਚੇ ਦੇ ਰੂਲ ਐ ਸੀ ਉਹੀ ਜਨਾਨੀ ਲੈ ਕੇ ਆਣੀ ਚਾਹੀ ਹੁਣ ਇਹਨਾਂ ਦੇ ਬ੍ਰਦਰ ਦੀ ਦੁਕਾਨ ਤੇ ਉਹ ਮੈਡਮ ਮਾਨਪ੍ਰੀਤ ਕੌਰ ਤਮੋਟ ਦੀ ਤੇ ਉਹ ਜਿਹੜੀ ਕੁੱਟਮਾਰ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਕਾਰਨ ਕੀ ਲੱਗਦਾ ਵਾ ਕਿ ਉਹ ਜਿਹੜਾ ਤੁਹਾਡਾ ਬ੍ਰਦਰ ਕਿਸ ਤਰ੍ਹਾਂ ਦੀ ਵੀਡੀਓ ਪਾ ਰਿਹਾ ਵਾ ਉਹ ਵੀ ਜਿਹੜਾ ਉਹ ਇਸ ਟ੍ਰਿਕ ਨਾਲ ਹੀ ਕਰਦਾ ਉਹ ਇਹਨਾਂ ਦਾ ਆਪਸੀ ਮਾਮਲਾ ਹੈ ਹੰਨੀ ਤੇ ਵੀਰੇ ਦਾ ਅੱਛਾ ਮੇਰਾ ਕੋਈ ਹੁੰਦੇ ਚ ਰੋਲ ਨਹੀਂ ਆਪਣੇ ਵੱਲੋਂ ਪਾ ਰਿਹਾ ਤੇ ਜੇ ਕਿ ਰੋਸਟ ਕਰਦੇ ਆ ਵੀਡੀਓ ਨੂੰ ਉਹ ਚੀਜ਼ ਨਹੀਂ ਨਹੀਂ ਰੋਸਟ ਨਹੀਂ ਆਮਨੋ ਸਾਹਮਣੇ ਉਹ ਵੀ ਹੰਨੀ ਵੀ ਪਾਉਂਦੇ ਆ ਉਧਰ ਉਹ ਵੀ ਪਾ ਰਹੇ ਹੁੰਦੇ ਚ ਮੇਰਾ ਰੋਲ ਨਹੀਂ ਹੈ ਕਹਿ ਰਹੇ ਵੀ ਮੇਰੇ ਨਾਲ ਮੇਰੇ ਦੁਸ਼ਮਨਾ ਨਾਲ ਰਲ ਕੇ ਮੈਨੂੰ ਮਰਵਾਉਣਾ ਚਾਹੁੰਦੀ ਹੈ ਮੈਂ ਆਪਣੇ ਹਸਬੰਡ ਨੂੰ ਕਿਉਂ ਮਰਵਾਉਂਗੀ ਹਨ ਨੇ ਮੈਨੂੰ 2 ਦਿਨ ਪਹਿਲਾਂ ਕਿਹਾ ਤੂੰ ਪ੍ਰਿੰਕਲ ਨੂੰ ਫੋਨ ਕਰ ਪਲੀਜ਼ ਕੋ ਐਦਾ ਕਹੀ ਵੀ ਮੇਰਾ ਬੇਟਾ 10 ਸਾਲ ਦਾ ਮੇਰਾ ਬੇਟਾ ਹੈ ਉਹ ਪ੍ਰੇਸ਼ਾਨ ਰਹਿੰਦਾ ਹੈ ਪ੍ਰੈਸ਼ਰਾਈਜ਼ ਹੁੰਦਾ ਹੈ ਤੇ ਵੀਰੇ ਨੂੰ ਕਹਿ ਵੀ ਵੀਡੀਓ ਨਾ ਪਾਓ ਮੈਂ ਮੇਰੀ ਬਸ ਉਦੋਂ ਗੱਲ ਹੋਈ ਸੀ ਪ੍ਰਿੰਕਲ ਵੀਰੇ ਤੁਸੀਂ ਛੱਡੋ ਜਿਹੜੀ ਗੱਲ ਹੈ ਆਪਸੀ ਬੈ ਕੇ ਕਰ ਲਓ ਵੀ ਮੇਰਾ ਬੇਟਾ ਵੀ ਜਿਵੇਂ ਮੈਨੂੰ ਹੰਨੀ ਨੇ ਕਿਹਾ ਆਪ ਫੋਨ ਕਰਾਈ ਉਹਨਾਂ ਨੇ ਤੇ ਆਪ ਵੀ ਮੈਨੂੰ ਦੂਜੇ ਤੀਜੇ ਦਿਨ ਰਾਤੀ ਇੰਨਾ ਕੁੱਟਿਆ 10:30 ਵਜੇ ਮੇਰੇ ਭਰਾ ਭਾਬੀ ਵੀ ਆਏ ਆ ਮੈਨੂੰ ਲੈਣ ਵਾਸਤੇ ਫੇਰ ਨਹੀਂ ਮੈਨੂੰ ਜਾਣ ਦਿੱਤਾ ਮੈਨੂੰ ਉਸ ਤੋਂ ਪਹਿਲਾਂ ਹੀ ਕਹਿੰਦੇ ਕਹਿੰਦੇ ਜੇ ਤੂੰ ਇੱਥੋਂ ਗਈ ਤੇ ਫਿਰ ਦੇਖ ਲੈ ਤੇਰਾ ਇੱਕ ਅੱਧਾ ਬੱਚਾ ਫਿਰ ਦੇਖ ਲੈ ਮੈਂ ਅੱਧਾ ਕੁਝ ਕਰ ਦੂੰਗਾ ਮੈਨੂੰ ਐਵੇਂ ਧਮਕੀਆਂ ਮੈਨੂੰ ਟਾਰਚਰ ਕੀਤਾ ਜਾਂਦਾ ਰੋਜ਼ ਤੇ ਤੁਸੀਂ ਲੁਧਿਆਣਾ ਕਿੱਥੇ ਰਹਿੰਦੇ ਹੋ ਮੈਂ ਤੇ ਸਲੀਮ ਟ੍ਰੈਫਿਕ ਕੋਲ ਠੀਕ ਹਾਂਜੀ ਸੇਠੀ ਸਾਹਿਬ ਇੱਕ ਕੱਲ ਕੋਈ ਇਨਸੀਡੈਂਟ ਹੋਇਆ ਕੋਈ ਤੁਹਾਡੀ ਧਰਮ ਪਤਨੀ ਵੱਲੋਂ ਸਿਵਲ ਹਸਪੀਟਲ ਪਹੁੰਚ ਕੇ ਕੋਈ ਤੁਹਾਡੇ ਤੇ ਐਲੀਗੇਸ਼ਨ ਲਗਾਏ ਗਏ ਨੇ ਮਾਰਕੁੱਟ ਦੇ ਉਹ ਮਾਮਲਾ ਹੈ ਕੀ ਦਰਸਲ ਮੈਨੂੰ ਵਿਆਹ ਨੂੰ ਬਈ ਦੀ 11 ਸਾਲ ਹੋ ਗਈ ਮੇਰੇ ਦੋ ਬੱਚੇ ਆ ਜੀ ਦੋ ਮੇਰੇ ਬੱਚੇ ਆ ਜੀ ਇੱਕ 8 ਸਾਲ ਦਾ ਤੇ ਇੱਕ 9 ਮਹੀਨੇ ਦਾ ਠੀਕ ਹੈ ਜੀ ਇਹ ਮੈਂ ਆਪਣਾ ਬਿਜ਼ਨਸ ਵਧੀਆਂ ਵਾਂ ਠੀਕ ਹੈ ਮੇਰੀ ਪਹਿਲਾਂ ਕੰਟਰੋਵਰਸੀਆਂ ਹੋਈਆਂ ਹੋਈਆਂ ਉੱਥੋਂ ਸਬਕ ਲਿਆ ਸਾਰਾ ਕੁਝ ਸੈਟਲ ਕਰਕੇ ਆਪਣਾ ਬਿਜ਼ਨਸ ਵੱਲ ਹੋ ਗਿਆ ਸੀ ਕਰਦੇ ਕਰਾਉਂਦੇ ਬਈ ਵਿੱਚ ਇੱਕ ਲੁਧਿਆਣੇ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਤੇ ਨਾਲ ਉਹਦੀ ਇੱਕ ਦੇਖੋ ਕਿਹੜਾ ਉਹਦੇ ਨਾਲ ਵਿਆਹ ਹੋਇਆ ਵੀ ਜਿਹਨੂੰ ਮੈਂ ਕਹਦਾ ਹਾਂ ਵੀ ਉਹਦੀ ਵਾਈਫ ਹੈ ਉਹਦੀ ਨਾਲ ਹੀ ਹੁੰਦੀ ਹੈ ਨਵੂ ਨਵੂ ਹਨਾ ਐਨਾ ਨੇ ਪਹਿਲਾਂ ਵੀ ਮੇਰੇ ਨਾਲ ਐਂ ਕਰਿਆ ਇਹਨੂੰ ਇਹਨੂੰ ਨਾ ਬਖਲਾ ਕਾ ਕੇ 10 ਸਾਲ ਸਾਡੇ ਘਰੇ ਕੁਝ ਨਹੀਂ ਹੋਇਆ ਜਿਹਦੇ ਘਰੇ ਕਲੇਸ਼ ਹੁੰਦਾ ਨਾ ਵਿਆਹ ਹੋਏ ਤੇ ਬਾਅਦ ਜੋ ਪਹਿਲੇ ਪਹਿਲੇ ਸਾਲ 6 ਮਹੀਨੇ ਚ ਹੋ ਜਾਂਦਾ ਸਾਡੇ ਕੁਝ ਨਹੀਂ ਆ ਹ ਬਹਿਸ ਜਰੂਰ ਹੁੰਦੀ ਸੀ ਇਹ ਕੋ ਤਾਂ ਸਾਰੇ ਘਰਾਂ ਚ ਹੁੰਦੀ ਹੈ ਪਰ ਐਡੇ ਵੱਡੇ ਗੱਲ ਦੀ ਨਹੀਂ ਕੋਈ ਹੋਈ ਵੀ ਆਪਾਂ ਛੱਡਣ ਛਡਾਨ ਤੱਕ ਜੱਕ ਦੀ ਕੋਈ ਕਚਹਿਰੀ ਚ ਬੈਠੀ ਹੋਈ ਏ ਜਾਂ ਕਦੀ ਕੋਈ ਦਰਖਾਸਤ ਇਹਨੂੰ ਤਰਾਹਾ ਥਾਣਾ ਤੱਕ ਨਹੀਂ ਪਤਾ ਸੀ ਕਿ ਉਨਕੀ ਹੋਇਆ ਪਿਛਲੇ ਕੁਝ ਸਮੇਂ ਤੋਂ ਮੈਨੂੰ ਧਮਕੀਆਂ ਧਮਕੀਆਂ ਮਿਲਣ ਲੱਗੀਆਂ ਕੰਮ ਕਰ ਚੱਲਣ ਲੱਗਿਆ ਫਰੋਤੀ ਦੇ ਕੋਲ ਲੰਣ ਲੱਗਿਆ ਪੁਲਿਸ ਨੇ ਸੈਕਿਉਰਿਟੀ ਵੀ ਦਿੱਤੀ ਅਸੀਂ ਆਪਣੀ ਵੀ ਰੱਖੀ ਹੋਈ ਆ ਤੁਸੀਂ ਇਹ ਗੱਲ ਸਮਝਦੇ ਹੋ ਸਾਰੇ ਆਪਾਂ ਇੱਥੇ ਭਰਾ ਬੈਠੇ ਆਂ ਵੀ ਕਿਸੇ ਦੀ ਆਪਣੇ ਮਹੱਲੇ 'ਚ ਬਣਦੀ ਨਾ ਹੋਵੇ ਆਪਾਂ ਉਹ ਜਨਾਨੀਆਂ ਦੇ ਉਹਨੂੰ ਦੇਖੂਗੀ ਵੀ ਤੱਕ ਨਹੀਂ ਆ ਕਾਲਾਂ ਪਈਆਂ ਵੀਰੇ ਇਹ ਡੇਲੀ ਹਲੋ ਇਹ ਡੇਲੀ ਪ੍ਰਿੰਸਪਲ ਲੁਧਿਆਣਾ ਠੀਕ ਆ ਜੀ ਨਵੂ ਹੋਣਾ ਨਾਲ ਤੇ ਆਪਣੀ ਸੱਸ ਨਾਲ ਕਾਲ ਨੰਬਰ ਆ ਜੇ ਉਹਦੇ ਨਾਲ ਮੇਰੇ ਕੋ ਸਾਰੇ ਡਾਕੂਮੈਂਟਰੀ ਹੈ ਠੀਕ ਹੈ ਉਹਨਾਂ ਨਾਲ ਸਾਰਾ ਸਾਰਾ ਦਿਨ ਗੱਲਾਂ ਕਰਦੇ ਜੀਏ ਇਹਨਾਂ ਦੇ ਮਨ 'ਚ ਮੈਂ ਤੁਹਾਨੂੰ ਸ਼ਾਰਟ ਸਟੋਰੀ ਦੱਸਦਾ ਕੱਲ ਵੀ ਇਹਨਾਂ ਨੇ 5 ਲੱਖ ਰੁਪਈਆ ਦੇ ਇੱਕ ਚੈਨ ਘਰੋਂ ਚੱਕ ਕੇ ਲੈ ਗਏ ਨੇ ਸਾਰਾ ਕੁਝ ਕੈਮਰਿਆਂ 'ਚ ਆ ਮੇਰੇ ਕੋਲ ਠੀਕ ਹੈ ਤੇ ਉਦੋਂ ਬਾਅਦ ਕੀ ਹੁੰਦਾ ਮੈਂ ਇੱਥੇ ਬੈਠਾ ਹਾਂ ਨਾ ਪਰਸੋਂ ਇਹਨੇ ਕੁਮਨ ਸਾਹਿਬ ਤੋਂ ਫੋਨ ਕਰਾ ਕੇ ਅਸੀਂ ਚੱਲ ਜੰਨੇ ਆ ਇਹ ਕਹਿੰਦਾ ਵੀ ਸਮਝੌਤਾ ਕਰਨਾ ਮੈਂ ਕਹਿੰਦਾ ਵੀ ਮੈਂ ਸਮਝੌਤਾ ਨਹੀਂ ਕਰਨਾ ਵੀ ਮੈਂ ਇਹ ਕਹਿ ਸਕਦਾ ਵੀ ਮੈਂ ਤੇਤੇ ਕੋਈ ਵੀਡੀਓ ਨਹੀਂ ਪਾਉਂਗਾ ਦੇਖੋ ਲੋਕ ਵੀ ਇਹ ਗੱਲਾਂ ਤੋਂ ਪਰੇਸ਼ਾਨ ਨੇ ਵਧੀਆ ਨਹੀਂ ਲੱਗਦਾ ਆਪਾਂ ਬੋਲੀਏ ਇਹਨੇ ਪਿਛਲੇ 2 ਮਹੀਨੇ ਤੋਂ ਲਗਾਤਾਰ ਮੇਰੇ ਤੇ ਵੀਡੀਓ ਪਾ ਰਹੇ 2 ਮਹੀਨੇ ਹੋ ਗਏ ਹਨ ਮੈਂ ਇੱਕ ਵੀਡੀਓ ਪਾਈ ਉਹ ਵੀ ਟੈਕਨੀਕਲੀ ਗੱਲ ਕਰੀ ਜਿਉਂਕਿ ਮੈਂ ਪੁਲਿਸ ਕੋਲ ਜਾਣਾ ਪੁਲਿਸ ਕਹਿੰਦੀ ਹੈ ਵੀ ਇਹ ਕਿਹੜਾ ਤੇਰਾ ਨਾਮ ਲੈ ਰਿਹਾ ਫਿਰ ਮੈਂ ਵੀ ਬਿਨਾ ਨਾਮ ਲਏ ਤੇ ਪਾਤੀ ਪਰ ਮੈਂ ਪਾਈ ਇੱਕੋ ਹੀ ਹੈ ਚਲੋ ਅਸੀਂ ਉੱਥੇ ਬੈਠ ਕੇ ਗੱਲਬਾਤ ਹੋ ਗਈ ਇਹਨੇ ਮੈਨੂੰ ਵਿਸ਼ਵਾਸ ਚ ਲੈ ਲਿਆ ਕਿ ਕੱਲ ਮੈਨੂੰ 1:30 ਵਜੇ ਦੁਬਾਰੇ ਫੋਨ ਕਰਦਾ ਮੈਂ ਇੱਥੇ ਦਫ਼ਤਰ ਹੀ ਬੈਠਾ ਹੀ ਦਰਾਹੇ ਮ ਮੈਂ ਕਰੇ ਮੈਂ ਰੋਟੀ ਖਾਣ ਚਲੇ ਆਪਣੇ ਬੀਜ ਸੁਣਾ ਹਨਾ ਇਹ ਮੈਨੂੰ ਕਹਿੰਦਾ ਕੀ ਹੋਇਆ ਮੈਂ ਕਹਿੰਦਾ ਕੀ ਹੋਇਆ ਕਹਿੰਦਾ ਫੇਰ ਲੜਿਆ ਕਹਿੰਦਾ ਮੈਂ ਕਹਿੰਦਾ ਮੈਂ ਤਾਂ ਆਪਣੀ ਕੰਮ ਕਰ ਰਿਹਾ ਕਹਿੰਦਾ ਮੈਂ ਕਹਿੰਦਾ ਕਿਸੇ ਨਾਲ ਲੜਨਾ ਮੈਂ ਕਹਿੰਦਾ ਸਹੀ ਹੈ ਸਾਰਾ ਕੁਝ ਕਹਿੰਦਾ ਹੋਰ ਤੇਰੀ ਜਾਨਾ ਨਹੀਂ ਕਰੋ ਭੱਜ ਗਈ ਕਹਿੰਦਾ ਮੈਂ ਕਹਿੰਦਾ ਜਨਾਨੀ ਭੱਜ ਗਈ ਕਹਿੰਦਾ ਬੱਚੇ ਲੈ ਕੇ ਵੀ ਚਲੇਗੀ ਐਸਐਸਪੀ ਕੋਲ ਮੈਂ ਕਹਿੰਦਾ ਐਸਐਸਪੀ ਕਿੰਨੇ ਵਜੇ ਇਹ ਡੇਢ ਡੇਢ ਦੀ ਵੀ ਇਹਦੀ ਗੱਲ ਹੈ ਕੱਲ ਦੀ ਕੱਲ ਦੁਪਹਿਰ ਡੇਢ ਦਾ ਕਹਿੰਦਾ ਕੌਣ ਸੀ ਇਹ ਪ੍ਰਿੰਕਲ ਲੁਧਿਆਣਾ ਕੋਲ ਆਇਆ ਬਿਲਕੁਲ ਫੋਨ ਆਇਆ ਸਿੱਧਾ ਸ਼ਰੀਆਮ ਤੇ ਨਾਲੇ WhatsApp ਤੇ ਨਹੀਂ ਦੂਜੇ ਤੇ ਕਈ ਵਾਰ WhatsApp ਤੇ ਨਹੀਂ ਵੀ ਪਤਾ ਲੱਗਦਾ ਨਾ ਸਿੱਧੀ ਕਾਲ ਆਈ ਹੋਈ ਹੈ ਪ੍ਰਿੰਕਰ ਜਿਹੜਾ ਹੈਗਾ ਜਿਹੜਾ ਉਹ ਤੁਹਾਡੀ ਵਾਈਫ ਦਾ ਬ੍ਰਦਰ ਹੈ ਹਾਂ ਬ੍ਰਦਰ ਆ ਉਹ ਠੀਕ ਤੇ ਉਸ ਤੋਂ ਬਾਅਦ ਕੀ ਹੁੰਦਾ ਬਾਈ ਮੈਂ ਘਰੇ ਜਾਨਾ ਮੈਂ ਅਸੀਂ ਮੇਰਾ ਪੀਐਸਓ ਨਾਲ ਜਿਵੇਂ ਕੋਈ ਵੀਡੀਓ ਬਣੀ ਸਾਰਾ ਘਰ ਖੁੱਲਾ ਸਾਰਾ ਘਰ ਖੁੱਲਾ ਸਾਰੀ ਵੀਡੀਓ ਮੈਂ ਉੱਤੇ ਇਹਨੂੰ ਫੋਨ ਕਰਨੇ ਸੀ ਫਿਰ ਆਪਣੇ ਸਾਲੇ ਨੂੰ ਕਰਨੇ ਸੀ ਇਹਨੇ ਤਾਂ ਮੈਨੂੰ ਦੱਸ ਹੀ ਦਿੱਤਾ ਸੀ ਪਰ ਇਹ ਮੈਂ ਇਹਨਾਂ ਗੇਮ ਖੇਡਦਾ ਪਿਆ ਸੀ ਵੀ ਉਹ ਮੇਰੀ ਮਦਦ ਮੰਗ ਰਿਹਾ ਮੈਂ ਕਰ ਨਹੀਂ ਰਿਹਾ ਪਰ ਇਹਦੀਆਂ ਗੱਡੀਆਂ ਇਹਦਾ ਸਾਰਾ ਸਟਾਫ ਨਾਲ ਸੀ ਇਹ ਆਪ ਐਸਐਸਪੀ ਮੈਨੂੰ ਕੋਲ ਉਹਨੂੰ ਲੈ ਕੇ ਗਿਆ ਬਿਲਕੁਲ ਲੈ ਕੇ ਜਾਵੇ ਕਨੂਰ ਕੋਲ ਜਨਰਲ ਸਭ ਕੋਲ ਪਿਆਰ ਪਰ ਕਿਸੇ ਦਾ ਘਰ ਪੱਟਣ ਦਾ ਛੋਟੇ ਛੋਟੇ ਜਵਾਕ ਚੱਕ ਕੇ ਬੱਸਾਂ 'ਚ ਫੇਰਨ ਦਾ ਯਾਰ ਆਪਣੇ ਕੋਲ ਮਾਰਨ ਨੇ ਸਾਰਾ ਕੁਝ ਦਿੱਤਾ ਠੀਕ ਆ ਤੁਸੀਂ ਪਹਿਲਾਂ ਇਹ ਦੱਸੋ ਵੀ ਤੁਸੀਂ ਕੁਝ ਕਮਾਨੇ ਹੋ ਮੇਰੇ ਸਹੁਰਾ ਸਾਹਿਬ ਇੰਨੇ ਕੋ ਵਧੀਆ ਬੰਦੇ ਨੇ ਉਹਨਾਂ ਨੂੰ ਇਹਨੇ ਡਿਪਰੈਸ਼ਨ 'ਚ ਕਰਤਾ ਮਾਵਾ ਧੀਆਂ ਅੱਜ ਵੀ ਤੁਸੀਂ ਜਾਂਚ ਕਰਾ ਸਕਦੇ ਅੱਜ ਵੀ ਜਾਂਚ ਕਰਾ ਸਕਦੇ ਉਹਨੂੰ ਡਿਪਰੈਸ਼ਨ 'ਚ ਕਰਕੇ ਸਾਈਡ ਤੇ ਕੋਨੇ ਤੇ ਬਿਠਾਇਆ ਹੋਇਆ ਹੁਣ ਮੈਂ ਤੁਹਾਨੂੰ ਗੱਲਾਂ ਨਹੀਂ ਕਰਨੀਆਂ ਸੀ ਹੁਣ ਪਰਿਵਾਰ ਦੀਆਂ ਨੇ ਦੇਖੋ ਚਲੋ ਚਲੋ ਬੰਦਾ ਮਾਰਨ ਤਾਂ ਹੀ ਆ ਗਿਆ ਹਨਾ ਮੇਰੇ ਫਾਦਰ ਸਾਹਿਬ ਇੱਥੇ ਦਰਾਹੀ ਗੁਰਦੁਆਰੇ ਪ੍ਰਧਾਨ ਸੀਗੇ ਠੀਕ ਹੈ ਸਾਡਾ ਵਧੀਆ ਸੀ ਇੱਕ ਦੋ ਦੁਕਾਨਾਂ ਸਾਡੇ ਕੋਲ ਸੀਗੀਆਂ ਸਹੀ ਸੀ 2014 ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਈ ਵੀ ਵਿਆਹ ਕਰਨਾ ਵਾ ਠੀਕ ਹੈ ਉਹ ਇਹਦੇ ਫਾਦਰ ਸਾਹਿਬ ਉੱਥੇ ਅਕਾਲ ਮਾਰਕੀਟ ਦੇ ਵਿੱਚ ਰੇੜੀ ਲਗਾਉਂਦੇ ਸੀ ਮੈਂ ਕੋਈ ਰੇੜੀ ਲਾਉਣ ਨੂੰ ਗਲਤ ਕੰਮ ਨਹੀਂ ਕਹਿੰਦਾ ਜੇ ਸਾਡੇ 'ਚ ਗਲਤ ਹੁੰਦਾ ਤੇ ਅਸੀਂ ਵਿਆਹ ਹੀ ਨਹੀਂ ਕਰਦੇ ਭਾਜੀ ਹਨਾ ਚਲੋ ਅਸੀਂ ਵੀ ਮਹਾਰਾਜ ਦੀ ਕਿਰਪਾ ਠੀਕ ਸੀ ਮਾੜੇ ਨਹੀਂ ਸੀ ਠੀਕ ਸੀ ਅਸੀਂ ਕੁਝ ਵੀ ਐਦਾਂ ਦੀ ਗੱਲ ਨਹੀਂ ਕੀਤੀ ਅਸੀਂ ਕਿ ਉਸ ਆਪਸ ਵਿੱਚ ਦੇਖਿਆ ਉਹ ਕਹਿੰਦੇ ਠੀਕ ਹੈ ਠੀਕ ਹੈ ਵਿਆਹ ਹੋ ਗਿਆ ਬੱਚੇ ਹੋਏ ਸੈਟਲ ਚਲੀ ਗਈ ਉਸ ਤੋਂ ਬਾਅਦ ਜਦੋਂ ਨਹੀਂ ਮੇਰੀ ਇਹਨਾਂ ਨਾਲ ਮੈਂ ਹੁਣ ਇਹਨਾਂ ਨੂੰ ਛੱਡਿਆ ਹੈ ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ ਜਿਵੇਂ ਆਪਣੀ ਜਨਾਨੀ ਛੱਡਣੀ ਹੋਵੇ ਬਾਈ ਪਿਛਲੇ 9 ਮਹੀਨੇ ਪਹਿਲਾਂ ਵੀ ਇਹਨੇ ਵੀਡੀਓ ਪਾਈ ਹੈ ਸਾਰੇ ਘਰ ਦੇ ਭੇਦ ਜੋ ਮੈਂ ਕੰਮਰੇ 'ਚ ਕਰਦਾ ਜੋ ਮੇਰੇ ਕੋਲ ਆ ਜੋ ਮੈਂ ਖਾਣਾ ਪੀਣਾ ਕਮਰੇ ਦੇ ਵਿੱਚ ਰਿਕਾਰਡਿੰਗ ਅਪਰਿੰਕਲ ਨੂੰ ਜਾ ਰਹੀਆਂ ਜੀ ਪ੍ਰਿੰਕਲ ਕੌਣ ਹੈ ਕਾਦੇ ਲਈ ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ ਮੈਂ ਹੁਣ ਮੇਰੇ ਤੋਂ ਗੱਲਾਂ-ਗੱਲਾਂ 'ਚ ਬੰਦਾ ਜਨਾਨੀ ਨੂੰ ਹੀ ਦੱਸਦਾ ਜੀ ਮੈਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ ਇੱਕ-ਇੱਕ ਦੀ 2-2 ਕਰੋੜ ਦੀ ਇੰਸ਼ੋਰੈਂਸ ਹੈਗੀ ਵੀ ਜੇ ਕੱਲ ਨੂੰ ਕੋਈ ਵੀ ਗੱਲਬਾਤ ਹੁੰਦੀ ਆ ਨਾਮੇ ਨਹੀਂ ਤੂੰ ਮੈਂ ਹੁਣ ਚੇਂਜ ਕਰਵਾਤਾ ਚਲੋ ਉਹ ਤਾਂ ਮੇਰੀ ਮਰਜ਼ੀ ਮੈਂ ਜਿਹਨੂੰ ਮਰਜ਼ੀ ਰੱਖਾਂ ਨਾ ਰੱਖਾਂ ਪਰ ਮੈਂ ਦੱਸਦਾ ਇਹ ਗੱਲ ਇਹਨਾਂ ਦੇ ਦਿਮਾਗ 'ਚ ਕਲਿੱਕ ਕਰ ਗਈ ਵੀ ਜੇ ਇਹਨੂੰ ਕੁਝ ਹੁੰਦਾ ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁਲਾਉਂਦੀ ਮੇਰੇ ਛੱਡੋ ਭਾਜੀ ਆਪਣੇ ਨੂੰ ਨਹੀਂ ਬੁਲਾਉਂਦੀ ਮੇਰੇ ਨੂੰ ਤਾਂ ਛੱਡੋ ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲਓ ਕੱਲ ਸਾਰਾ ਦਰਹਾ ਆਇਆ ਸੀ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਪਰ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਹੈ ਪਰ ਮੈਂ ਕੋਈ ਵਿਰੋਧ ਨਹੀਂ ਕੁਝ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਹਾਂ ਸਿਟੀ ਸਾਹਿਬ ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਰਹਿਣਾ ਜੀ ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ ਇਹਨੂੰ ਤੁਸੀਂ ਪਬਲਿਸਿਟੀ ਸਟੈਂਡ ਕਹਿ ਰਹੇ ਹੋ ਜਾਂ ਫਿਰ ਇਹ ਮਾਰਕਟ ਕੀ ਹੈ ਡਰਾਮਾ ਕੀ ਸੀਗਾ ਮਾਰਕਟ ਤੁਸੀਂ ਉੱਥੇ ਆਈਡ ਲਾਈ ਹੈ ਤੁਹਾਨੂੰ ਕੋਈ ਨਿਸ਼ਾਨ ਦਿਖਿਆ ਮੈਡੀਕਲ ਪੂਰਾ ਕਲੀਅਰ ਆਇਆ ਜੀ ਤੁਸੀਂ ਦੱਸੋ ਪਬਲਿਸਿਟੀ ਸਟੈਂਡ ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਦੀ ਤੁਸੀਂ ਦੱਸੋ ਇਹ ਤਾਂ ਇੱਕ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਇਆ ਸੀ ਉਹਨਾਂ ਨੇ ਬਾਈਟ ਵਿੱਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ ਮੇਰੇ ਦੇਵਰ ਨੇ ਮੇਤੇ ਹੱਥ ਪਾਇਆ ਸੀ ਐਦਾਂ ਦਾ ਕੁਝ ਉਹਨਾਂ ਨੇ ਬੋਲਿਆ ਤੇ ਦਵਾਰੇ ਕਿਉਂ ਰਹਿਣ ਲੱਪੇ ਜੀ ਤੇ ਆਪਾਂ ਦਵਾਰੇ ਕਿਉਂ ਆਏ ਜੇ ਮੇਰੇ ਦੇਵਰੇ ਇੰਨੀ ਗਲਤ ਹੈ ਆਪਾਂ ਦਵਾਰੇ ਕਿਉਂ ਵਾਪਸ ਆਏ ਫੇਰ ਡਿਸਪਿਊਟ ਕਿਉਂ ਹੋਇਆ ਦਵਾਰੇ ਪਾਈ ਜੋ ਸ਼ਾਦੀ ਨਹੀਂ ਰਹੀ ਪ੍ਰਿੰਕਲ ਇਹਨੂੰ ਸਮਝ ਨਹੀਂ ਆ ਰਹੀ ਇਹਨਾਂ ਨੇ ਪੈਸੇ ਚਾਹੁੰਦੇ ਨੇ ਮਰਵਾਣਾ ਇਹਨਾਂ ਨੇ ਮੈਨੂੰ ਮੋਲੋ ਅਰੇ ਵਾਈਫ ਇਹ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾ ਕੋਈ ਲੈ ਰਦਾ ਤੇ ਉਹ ਹੀ ਘਰ ਆਏਗਾ ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿਹਾ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿਲੇ ਤੇ ਸਭ ਕੁਝ ਕਰ ਦੂੰਗਾ ਉਹ ਨਹੀਂ ਆਹੋ ਅਲੋ ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੁੰਮਦੀਆਂ ਨੇ ਮੈਂ ਇਹਨੂੰ ਬਿਠਾ ਕੇ ਉੱਪਰ ਗਲਾ ਕੇ ਵਾਪਸ ਲੈ ਕੇ ਆਇਆ ਮੋਟਾ ਮੋਟਾ ਕਾਰਨ ਕੀ ਮੰਨਦੇ ਉਹਦੇ ਪਿੱਛੇ ਪੈਸਾ ਜੈਲਸੀ ਤੇ ਪੈਸਾ ਵੀ ਮੈਂ ਇਹਨਾਂ ਨੂੰ ਵਰਤਦਾ ਨਹੀਂ ਹੈਗਾ ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ ਠੀਕ ਹੈ ਮੈਂ ਇਹ ਕਿਸੇ ਨਾਲ ਵਰਤਦੀ ਨਹੀਂ ਕਿਉਂਕਿ ਕਿਸੇ ਦੀ ਵੀ ਇੰਟਰਫੇਰੈਂਸ ਇਹ ਮੇਰਾ ਦੋਸਤ ਹੈ ਉਹ ਮੇਰਾ ਦੋਸਤ ਹੈ ਮੇਰਾ ਸਟਾਫ ਬੈਠਾ 30 ਜਣਾਂ ਦਾ ਮੇਰਾ ਸਟਾਫ ਹੈ ਆਪਾਂ ਕਿਸੇ ਨੂੰ ਨਹੀਂ ਬੁਲਾਉਣਾ ਆਪਾਂ ਤਾਇ ਚਾਚੇ ਨੂੰ ਨਹੀਂ ਬੁਲਾਉਣਾ ਆਪਾਂ ਭਾਬੀਆਂ ਨੂੰ ਨਹੀਂ ਬੁਲਾਉਣਾ ਰੈਂਡਮਲੀ ਇੱਕ ਬੰਦਾ ਖੜਾ ਹੋ ਕੇ ਕਹਿ ਦੇਵੇ ਵੀ ਏ ਕਮ ਸਿੱਟੀ ਸਾਡੇ ਨਾਲ ਸਹੀ ਹੈ ਜੋ ਕਹੋਗੇ ਔਨ ਕੈਮਰਾਮੈਨ ਨੂੰ ਤਿਆਰ ਇੱਕ ਸਿਰਫ ਇੱਕ ਸਗੇ ਭਰਾ ਮੇਰੇ ਨਾਲ ਖੜਨਗੇ ਤੁਹਾਨੂੰ ਮੈਂ ਦੱਸਦੀ ਗੱਲ ਉਹ ਮਾਮੇ ਠੀਕਾ ਫਾਈਨੈਂਸ਼ਲੀ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਵੀ ਹਨਾ ਵੀ ਆਪਾਂ ਰੈਡੀ ਰੂਡੀ ਪਰ ਗੁਰਸਿੱਖ ਬੰਦਾ ਬਹੁਤ ਵਧੀਆ ਹਨਾ ਪਰ ਫਾਈਨੈਂਸ਼ਲੀ ਪੈਸੇ ਤਾਂ ਚਾਹੀਦੇ ਵਿਆਹ ਕਰਾਉਣ ਨੂੰ 15 ਸਾਲ ਦੋਨੇ ਭੈਣ ਭਰਾਵਾਂ ਨੂੰ ਜਿਹੜੇ ਨਾਨਕਿਆਂ ਨੇ ਰੱਖਿਆ ਉਹਨਾਂ ਨੂੰ ਧੱਕੇ ਮਾਰ ਮਾਰ ਘਰੋਂ ਕੱਢਿਆ ਕੱਢ ਵੀ ਵੀਡੀਓ ਚਲੋ ਹੁਣ ਤੁਸੀਂ ਇਹਦਾ ਨਿਚੋੜ ਕੀ ਕੱਢਿਆ ਹੁਣ ਨਿਚੋੜ ਮੈਂ ਇਹੀ ਕਰਦਾ ਬਾਈ ਜੀ ਮੈਂ ਨਾਲ ਨਹੀਂ ਰਹਿਣਾ ਮੈਂ ਕੋਈ ਕੰਟਰੋਵਰਸੀ ਨਹੀਂ ਚਾਹੁੰਦਾ ਜੋ ਕਾਨੂੰਨ ਕਰੂਗਾ ਸਹੀ ਹੈ ਮੈਨੂੰ ਇਹਨਾਂ ਤੋਂ ਡਰ ਹੈ ਇਹਨਾਂ ਨੂੰ ਮੇਰੀਆਂ ਪਾਲਸੀਆਂ ਦਿਖਦੀਆਂ ਨੇ ਪਰ ਮੈਂ ਉਹ ਚੇਂਜ ਕਰਵਾਤੀਆਂ ਠੀਕ ਹੈ ਜੇ ਤੁਹਾਨੂੰ ਆਪਾਂ ਕਿਸੇ ਨਾਲ ਵਰਤਦੇਈ ਨਾ ਜਦੋਂ ਬੰਦਾ ਆ ਹੁਣ ਸਾਡੇ ਆ ਸਮਰਾਲੇ ਕੰਡ ਹੋਇਆ ਜਨਾਨੀ ਨੇ ਸਾਰੇ ਕੁਛ ਆਪਣੇ ਨਾਮ ਕਰਵਾਇਆ ਹੋਇਆ ਸੀਗਾ ਉਹ ਜਦ ਪਹਿਲਾਂ ਹੀ ਨਹੀਂ ਤਾਂ ਆਪਣੇ ਸਹੁਰਿਆਂ ਨਾਲ ਕਿਸੇ ਨਾਲ ਵਰਤੂ ਦੀ ਤਾਂ ਉਹਨੂੰ ਕੁਐਸਚਨਿੰਗ ਕਿਨੇ ਕਰਨੀ ਹੈ ਨਾਮਿਨੀ ਹੋ ਸੀਗੀ ਵਿੱਚ ਸੇਮ ਆ ਚੀਜ਼ ਕਰਨ ਨੂੰ ਪਿਆਰ ਸੀਗੇ 48 ਘੰਟੇ ਪਹਿਲੇ ਪੰਗਾ ਪਿਆ ਸੀ ਤੁਹਾਡੀ ਵਾਈਫ ਨੇ ਬਿਆਨ ਦਿੱਤੇ ਨੇ ਕਿ ਉਹ ਪੰਗੇ ਤੋਂ ਬਾਅਦ ਮੈਨੇਜ ਹੋ ਗਏ ਸਭ ਕੁਝ ਅਸੀਂ ਕਿਵੇਂ ਮੈਨੇਜ ਹੋ ਗਿਆ ਬਾਈ ਜੀ ਇਹ ਗੱਡੀ ਵਿੱਚ ਵਿੱਚ ਪੈਸ ਲੈ ਕੱਢ ਕੇ ਕੈਮਰਾ ਚਲਾਉਣਾ ਵਿੱਚ ਤੁਸੀਂ ਫਿਰ ਜੀ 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 ਹਾਂ ਕੱਢ ਲਾਂਗੇ ਕੋਈ ਵੀ ਵੀਡੀਓ ਕਿੱਥੇ ਜਿਹੜੀ ਇਹਨੇ ਮੈਕਡੋਨਲ ਫੜੀ ਗਈ ਉਹਨਾਂ ਨੇ ਤੇ ਫੇਰ ਇਹਨਾਂ ਨੇ ਬਾਅਦ ਵਿੱਚ ਮੇਰੇ ਕੋਲ ਗੱਡੀਆਂ ਚਾਰ ਸੀਗੇ ਚਾਰ ਗੱਡੀਆਂ ਜੋ ਅਸੀਂ ਲੱਭਣ ਲੱਗੇ ਜਦੋਂ ਜਨਾਨੀ ਘਰੋਂ ਚੱਲੇ ਗਈ ਤੇ ਬੰਦਾ ਲੱਭੂਗਾ ਹੀ ਫੋਨ ਤੁਸੀਂ ਚੱਕ ਨਹੀਂ ਰਹੇ ਇੱਕ ਉਹ ਬੰਦਾ ਜਿਨੇ ਮੇਰੇ ਤੇ ਪਰਚਾ ਕਰਾਇਆ ਜਿਨੇ ਮੈਨੂੰ ਜੇਲ੍ਹ ਭੇਜਿਆ ਉਹ ਬੰਦਾ ਮੈਨੂੰ ਇਹ ਗੱਲ ਦੱਸੇ ਇਹਦੀ ਦੇਰੀ ਜਨਾਨੀ ਸਾਡੇ ਕੋਲ ਆ ਤੇ ਇਹਦਾ ਕੀ ਫਰੋਤੀ ਹੋਗੀ ਔਰ ਕੀ ਹੋ ਗਿਆ ਪਰ ਉਹ ਹਰੂਪ ਦਾ ਨੇ ਤੁਹਾਡੀ ਮਾਤਾ ਜੀ ਨੇ ਵੀ ਉਹਨਾਂ ਨੂੰ ਕੁੱਟਿਆ ਉਹਨੇ ਯਾਰ ਕੁੱਟਿਆ ਕਿਵੇਂ ਕੁੱਟਿਆ ਭਾਈ ਜੀ ਮੈਡੀਕਲ ਕਰਾ ਲਿਆ ਕਉਨੇ ਚੇਲੇ ਕੋ ਰੋਕਿਆ ਇਹ ਬਜਾਰ ਉੱਥੇ ਜਾਂਦੀ ਸੀ ਮਤਲਬ ਯਾਰ ਐਵੇਂ ਸਾਡੇ ਮਹੱਲੇ ਚ ਦੋ ਬਸੇ ਘਰ ਨੇ ਐਵੇਂ ਜਾਂਦੀ ਸੀ ਮੰਮੀ ਨੇ ਰੋਕਿਆ ਵੀ ਤੂੰ ਇੱਧਰ ਨਾ ਜਾ ਉਹਨੂੰ ਕੁੱਟਣਾ ਨਹੀਂ ਕਹਿੰਦੇ ਉਹਨੂੰ ਰੋਕਣਾ ਕਹਿੰਦੇ ਨੇ ਜੀ ਜੇ ਜੇ ਕੋਈ ਨਿਸ਼ਾਨ ਹੈ ਤਾਂ ਫਿਰ ਸਿਵਲ ਸਰਪੰਚ ਗੜੀ ਨਹੀਂ ਉਹ ਲਿਖ ਕੇ ਦੇ ਦਿੰਨ ਵੀ ਇਹਦੇ ਉੱਤੇ ਤੇ ਨਿਸ਼ਾਨ ਲੱਗੇ ਹੋਏ ਆ ਪ੍ਰਿੰਕਲ ਦੀ ਗੱਡੀ ਰਾਤ ਨੂੰ 10 ਵਜੇ ਆਉਂਦੀ ਸਾਡੇ ਕੋਲ ਮੇਰੇ ਕਮਰੇ ਦੇ ਵਿੱਚ ਇਹਦਾ ਪੀਐਸਓ ਫੜ ਜਾਂਦਾ ਕਿ ਮਰਪਣ ਲੈ ਕੇ ਇਹ ਕੀ ਮਸਲੂਮ ਹੋਇਆ ਆ ਕੱਲ ਦੀ ਵੀਡੀਓ ਆ ਅੱਜ ਮੈਂ ਗੱਲਣਾ ਹੈ ਚਲਾਓ ਕੱਲ ਆ ਗੱਡੀ ਚ ਨੂੰ ਮੈਂ ਵਾਪਸ ਲੈ ਕੇ ਆ ਰਿਹਾ ਐਂ ਡਰਵਰ ਆ ਬ੍ਰਿੰਕਲ ਦੀ ਪਿੱਛੇ ਉਹ ਕੁੜੀ ਨਬ ੱੱਲੇ ਦੀ ਪਿੱਛੇ ਰੇਂਜ ਰੋਵਰ ਆ ਭਾਈ ਚਲਾਓ ਇਹਨੂੰ ਕਿਉਂ ਨਹੀਂ ਚਲਾਉਂਦੇ ਹਾਂ ਚਲਾਓ ਇਹਨੂੰ ਬਿਲਕੁਲ ਚਲਾਓ ਹਲੋ ਇਹਦੇ ਚ ਮੈਂ ਮਸਾ ਬੁਲਾ ਕੇ ਪਿੱਛੇ ਮੇਰੀ ਵਾਲੀ ਗੱਡੀ ਆ ਆ ਡਰਵਰ ਲੰਗੀ ਆ ਇਹਦੀ ਸ਼ੇਲੀ ਦੀ ਗੱਡੀ ਆ ਬ੍ਰਿੰਕਲ ਦੀ ਆ ਜੀ ਆਪਣੀ ਉਹ ਕੁੜੀ ਦੀ ਜਿਹਨੇ ਮੇਰੇ ਤੇ ਪਰਚਾ ਕਰਾਇਆ 105 ਨੰਬਰ ਐਫ ਆਈ ਆਰ ਮੇਰੇ ਤੇ ਹੋਈ ਐ ਇੱਕ ਵੱਡਾ ਅਧਿਕਾਰੀ ਇਹਨਾਂ ਨਾਲ ਰਲਿਆ ਜਿਹਨੇ 6 ਲੱਖ ਖਾਦਾ ਮੇਰੇ ਤੋਂ ਔਰ ਮੇਰੀ ਪੂਰੀ ਮਾਰਕਟ ਕਰੀ ਹੈ ਆ ਪਿੱਛੇ ਵਾਲੀ ਫੇਰ ਸਾਡੀ ਵਾਲੀ ਆ ਸਟਾਈਲ ਦੀ ਹੈ ਕਰੈਕਟ ਮੈਂ ਇਹਦੇ ਚ ਲੱਭਦਾ ਲੱਭਦਾ ਮੈਨੂੰ ਮੈਕਡੋਨਲਡ ਲੱਭ ਗਈ ਇੰਨੀ ਕ ਕਾਂਸਪੀਰੈਂਸੀ ਰਚਣ ਲੱਗੇ ਹੋਏ ਨੇ ਵੀ ਇਹਨੂੰ ਅਸੀਂ ਕੱਲ ਮਰਵਾ ਦਾਂਗੇ ਇਹਨੂੰ ਮਰਵਾ ਕੇ ਜੋ ਇਹਦੇ ਪੈਸੇ ਨੇ ਉਹ ਅਸੀਂ ਲਵਾਂਗੇ ਕੰਮ ਚ ਇਸੇ ਪਾਉਣ ਦੀ ਗੱਲ ਕੀਤੀ ਅੱਜ ਤੋਂ 30 ਸਾਲ ਪੁਰਾਣਾ ਬ੍ਰਿੰਕਲ ਦਾ ਸ਼ੂਜ਼ ਦਾ ਕੰਮ ਹੈ ਠੀਕ ਹੈ ਫਿਰ ਇਹਨੂੰ ਮੇਰੇ ਨਾਲ ਦੋਸਤੀ ਪੈਸੇ ਤੋਂ ਬਾਅਦ ਹੀ ਬੂਟਾਂ ਦਾ ਕੰਮ ਕਿਵੇਂ ਜਾਦਾ ਹੈ ਇਨੂੰ ਬਈ ਲਾਲ ਚ ਬੈ ਗਿਆ ਜਿਵੇਂ ਹੁਣ ਮੈਨਾਂ ਬੈਠਾ ਗੱਲੇ ਤੇ ਇਹ ਹੁਣ ਕਹਿੰਦਾ ਮਨ ਚ ਆ ਗੱਲਾਂ ਐ ਕਿ ਮੈਂ ਇੱਥੇ ਹਿੱਸਾ ਪਾਪਾ ਜੀ ਮੈਂ ਹਿੱਸਾ ਨਹੀਂ ਪਾ ਸਕਦਾ ਮੈਂ ਪਾਰਟ ਦੇ ਸਕਦਾ ਨੂੰ ਮੇਰੇ ਨਾਲ ਕੰਮ ਕਰ ਠੀਕ ਹੈ ਮਰਦੀ ਕਿਰਪਾ ਚੱਲੀ ਜਾਂਦਾ ਯਾਰ ਇੱਥੇ ਦਾ ਤਰੱਕੀ ਕਰਨੀ ਗੁਨਾਹ ਹੋ ਗਈ ਮੈਨੂੰ ਤਾਂ ਇਹ ਲੱਗਦਾ ਮੇ ਤੇ ਜਲਸੀ ਆ ਹੋਰੀ ਚਲੋ ਓਵਰঅল ਕੀ ਕਹਿਣਾ ਚਾਹੁੰਦੇ ਹੋ ਓਵਰঅল ਮੈਂ ਕੋਈ ਸੁਬਾਦ ਨਹੀਂ ਚਾਹੁੰਦਾ ਕੁਝ ਨਹੀਂ ਚਾਹੁੰਦਾ ਠੀਕ ਹੈ ਜੋ ਹੋ ਗਿਆ ਆਪਾਂ ਨਾਲ ਹੀ ਰਹਿਣਾ ਜੋ ਕਾਨੂੰਨ ਜੋ ਕਹਿਣਗੇ ਉਹ ਮੈਂ ਰਾਜੀ ਆ ਜੋ ਮੈਨੂੰ ਖਰਚਾ ਲੱਗੂਗਾ ਮੈਂ ਰਾਜੀ ਆ ਮੈਂ ਕੋਈ ਬੱਚੇ ਰੋਕੇ ਨਹੀਂ ਮੈਂ ਤੁਹਾਨੂੰ ਰਿਕਾਰਡਿੰਗ ਦੇ ਦੇਣਾ ਮਾਵਾਂ ਧੀਆਂ ਆਪਸ ਚ ਗੱਲ ਕਰਦੀਆਂ ਤੁਹਾਨੂੰ ਮੈਂ ਚਲਾ ਦੇਣਾ ਐਂਡ ਵਾਲਾ ਪਾਰਟ ਚਲਾ ਦੇ ਇਹਨੇ ਫੇਰ ਗੱਲ ਕਰਾਈ ਜਿਹਦਾ ਨਾਂ ਸਾਹਿਲ ਗਲੋਤਰਾ ਲਹਿਰੀ ਆ ਵੀ ਮੈਨੂੰ ਮਾਰਿਆ ਵੀ ਭਾਬੀ ਤੁਸੀਂ ਗੱਲ ਕਰ ਲਓ ਮੰਮੀ ਪਾਪਾ ਨੂੰ ਆਪਣੇ ਬੁਲਾ ਲਓ ਪਾਪਾ ਤਾਂ ਆਣ ਜੋਗੀ ਨਹੀਂ ਭਰਾ ਆਂਦਾ ਹਮੇਸ਼ਾ ਠੀਕ ਐ ਆ ਲੋ ਪ੍ਰਿੰਕਲ ਆਂਦਾ ਤੇ ਉਸ ਜਿਹੜਾ ਹੈਗਾ ਕਿਦਾਂ ਇਹਨੇ ਆਹ ਫੋਨ ਲਾਇਆ ਅੰਟੀ ਦੀ ਸੱਸੀ ਹੁਣ ਐਂਡ ਤੇ ਦੋਨੇ ਗੱਲ ਕਰ ਲਈ ਆ ਰੋ ਰਹੀ ਆ ਉਹ ਫੋਨ ਕਿਉਂ ਲਾਇਆ ਸੀ ਜੀ ਇਹ ਨੇ ਠੀਕ ਹੈ ਫੋਨ ਮੇਰੇ ਸੱਸ ਨੂੰ ਲਾਇਆ ਮੇਰੇ ਦੋਸਤ ਨੇ ਤੁਸੀਂ ਆਜ ਨਹੀਂ ਮੈਂ ਨਹੀਂ ਆਣਾ ਠੀਕ ਉਹਨਾਂ ਨੂੰ ਭੇਜ ਦੋ ਉਹਨਾਂ ਨੂੰ ਭੇਜ ਮੈਂ ਫਿਰ ਦੇਖੀ ਆਣਾ ਜੀ ਇਹਨਾਂ ਭਾਗ ਕਰਾਂ ਉਹਨਾਂ ਨੂੰ ਭੇਜ ਦਿਓ ਭੇਜ ਦਿਓ ਮਸ ਕਰ